ਖੜ ਜਾ ਖੜ ਜਾ ਖੜ ਜਾ ਉਹ ਖੜ ਜਾ ਬਾਈ ਰੁਕਦਾ ਜਾ ਕੋਈ ਗੱਲ ਨਹੀਂ ਧੱਕੇ ਨਾਲ ਧੱਕ ਕੰਮ ਹੀ ਧੱਕੇ ਨਾਲ ਹੁੰਦਾ
ਬਾਲਟੀ ਪਾਣੀ ਦਾ ਪ੍ਰਬੰਧ ਕਿੱਥੇ ਆ ਪਸ਼ੂਆਂ ਨੂੰ?
ਕੌਣ ਦੇ ਦੂਗਾ ਮੈਂ ਉਹਨੇ ਕਹਾ
ਐ ਕਿਉਂ ਬੋਲਦਾ ਹੈ?
ਐਂ ਬੋਲੂ ਅੱਜ ਮੈਂ ਤੈਨੂੰ ਤੇਰੇ ਇਹ ਚਾਹੇ ਤੇ ਟਰਾਲਾ ਟੱਪ ਹੈਗੀ ਆ ਤੇਰੇ ਕੋਲ ਡਾਂਗ?
ਡਾਂਗ ਮਾਰ ਮੇਰੇ ਆਹ ਦੇਖੋ
ਇਹਦੇ ਟੁੱਟ ਦੀ ਮੁੱਕੀ ਮਾਰੀ ਤੇ ਮੇਰੀ
ਦੱਸ ਫਿਰ ਹੁਣ ਕਿੱਥੇ ਵੇਚੀਏ?
ਸਜਾਈ ਆ।
ਉਹਨੇ ਤੋਂ ਘੱਟ ਦੇਣਾ ਸੀਗਾ, ਇਹਦਾ ਜਾਇਜ਼ ਹੀ ਗੱਲ ਆ। ਮੁੱਲ ਤਾਂ ਪੰਜਾਹ ਕਰਾ ਲਓ, ਫਿਰ ਫਿਰ ਉਹ ਦੂਏ ਲੋੜ।
ਹੁਣ ਕਿੰਨਾ ਕਰੀਏ ਬਾਈ?
ਆ ਜਾ।
ਕੀ ਮਤਲਬ ਤੁਸੀਂ ਕਰ ਹੀ ਦਿੱਤਾ ਫਿਰ ਬਾਈ ਦਾ।
ਫੇਰ ਰਹਿਣ ਦੇ, ਧੱਕਾ ਨਾ ਕਰ ਸੀਗਾ।
ਹੈਂ?
ਮੈਂ ਇਹ ਤੋਂ ਘੱਟ ਦੇਣਾ ਨਹੀਂ ਵੀਰੇ, ਰਹਿਣਾ ਦੇ ਤੂੰ।
ਲੈ ਬਈ, ਹੁਣ ਅਠਾਈ ਦਾ ਦੱਸ।
ਬਸ ਲਾਸਟ ਆ ਇਹ ਵੀ, ਜੇ ਲੈਣਾ ਲੈ ਲਓ, ਨਹੀਂ ਪੱਕਾ। ਹਾਂ।
ਨਹੀਂ ਦੇਣਾ ਮੋਕ ਵਿਕਦਾ ਮੇਰਾ ਵਿਕ ਜੂ, ਮੈਂ ਵੇਚੂ ਇਹਨੂੰ ਬੋਕ ਰੋਟੀ ਤੋਂ ਬਾਹਰ।
ਇਹਦੇ ਇੱਥੇ ਕਹਿਤਾ ਬਸ ਇਹਨੂੰ ਲੈਣਾ
ਤੂੰ ਜਿਹੜੇ ਸੁਪਨੇ ਪੱਚੀ ਪੱਚੀ ਦੇ ਲੈਂਦੇ
ਪੱਕਾ ਹੀ ਇਹ ਤੋਂ ਕੱਚਾ ਨਹੀਂ ਹੁਣ ਇਹ ਤਾਂ ਫਿਰ ਪੱਕਾ ਕਰਾਉਣਾ ਫਿਰ ਪੰਜਾਹ।
ਉਹ ਨਹੀਂ ਮੈਂ ਆੜੀਆ ਕਰ ਮੈਂ ਗਿਆ ਨਹੀਂ ਹੋਲੀ ਯਾਰ ਕੱਲ ਦੀ।
ਨਹੀਂ, ਇੰਨਾ ਨਾ ਪਾਣੀ ਹੋਗਾ।
ਲੈ ਜੀ ਕਰਿਆ ਕੁਛ?
ਫੜਾ ਦੇ ਫੜਾ ਦੇ ਸਹੀ।
ਮੈਂ ਦਿਲ ਧੜਕਦਾ ਕੋਈ ਨਾ।
ਨਾ ਫੜ ਜਾ ਦਿਲ ਕੋਲ ਹਟ ਜਾ ਨਹੀਂ ਤੁਸੀਂ ਰੱਖ ਲਿਆ।
ਹਾਂ, ਹੁੰਦੇ ਨਹੀਂ।
ਤੁਸੀਂ ਬਾਹਰ ਇਹ ਕੱਲਾ ਰਹਿ ਗਿਆ ਵਿਚਾਰਾ, ਕੱਲਾ ਰਹਿ ਗਿਆ ਇਹ। ਇਹ ਵੀਹ ਜਾਣ ਹੋ ਗਿਆ, ਤੇਈ ਹਜ਼ਾਰ ਦਾ ਬੱਕਾ ਦੇ।
ਠੀਕ ਆ ਫਿਰ ਹੁਣ, ਠੀਕ ਆ, ਕੱਚੇ ਲਾ ਇਹਨੂੰ ਕਹਿ।
ਇਹਨੂੰ ਕਹਾਂ ਦੋ ਪੈਸੇ ਇਹਨੂੰ ਵਿਚਾਰੇ ਨੇ ਕਮਾਉਣਾ ਹੈ।
ਸਾਡਾ ਲਿਆ ਪੂਰੇ ਵੀ ਨਹੀਂ ਕਰਦਾ, ਅਸੀਂ ਵੀ ਕੱਲੇ ਲਿਆ, ਅਸੀਂ ਕਿਹੜਾ।
ਹੈਂ?
ਨਹੀਂ ਨਹੀਂ, ਰਹਿੰਦੇ ਫਿਰ ਹੁਣ ਇੰਨਾ ਨਾ।
ਹੈਂ, ਹਟ ਜਾ, ਕਿਵੇਂ?
ਲਿਆ ਮੰਡੀ ਤੋਂ ਕੱਲੇ ਲਿਆ ਵੇਚ ਲਓ ਵੀ ਬਾਹਲੇ ਥੱਲੇ ਰੁਪਏ ਲੱਗਦੇ ਤੇ ਇਹਦਾ ਇਹਨੇ ਕਦੇ ਕਹਿਤਾ ਚੱਲ ਕਹਿੰਦੇ ਫੋਨ ਕਰ ਲਾਂਗੇ।
ਕੀ ਹਾਲ ਹੈ?
ਨਹੀਂ ਜਾਂਦੀ ਹੈ ਕਿਉਂਕਿ ਜਾਂਦੀ ਹੈ ਪਸ਼ੂਆਂ ਚ ਜਾਂਦੀ ਹਾਂ ਠੀਕ।
ਹਾਂ।
ਕੀ ਰੇਟ ਜੀ?
ਪੰਦਰਾਂ।
ਧੱਕਾ ਬਈ ਤੁਹਾਡਾ ਮੇਰਾ।
ਪੰਦਰਾਂ ਮੰਗ ਰਹੇ ਤਾਂ ਬਾਈ ਉਸ ਤਾਂ ਦੱਸ ਫਿਰ।
ਉਧਰ ਕੀ ਹੋਗਾ ਓਏ?
ਤਾਂ ਪਤਾ ਲੱਗੇ।
ਉਹ ਭੈਣ ਦੇ। ਹਾਂ, ਸਹੀ ਕੱਢ ਯਾਰ।
ਸਾਈ ਕੱਢੋ।
ਲਾਵਾਂ ਤੈਨੂੰ ਭਜਾ ਕੇ ਜਾਵਾਂਗੇ।
ਬਸ ਤੂੰ ਦੱਸਤਾ ਸੀ ਕਿ
ਅਸੀਂ ਤਾਂ ਆਪਦੀ ਲਾਗ ਲੈਣੀ ਯਾਰ, ਗੱਲ ਆਏ ਹੈਗਾ, ਅਸੀਂ ਤਾਂ ਆਪਦੀ ਆਪਦੀ ਮਿਹਨਤ ਲੈਣੀ ਆ ਬਾਈ। ਮਜੇ ਮੱਥਾ ਮਾਰਨਾ ਧੁੱਪ ਧੁੱਪ ਚ। ਕਹਿ ਕੇ ਲੈਣਾ ਪੰਜ ਸੌ ਰੁਪਏ ਕਹਿ ਕੇ ਲੈਣਾ ਯਾਰ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਲੈ ਫੜ, ਇਹਦੇ ਵੀ ਲਾਵੇਂ ਬਾਈ ਤੂੰ ਆ ਫੜ ਜਾ, ਅੱਠ ਹਜ਼ਾਰ ਦੀ ਪਾ ਯਾਰ।
ਨਹੀਂ ਨਹੀਂ ਨਹੀਂ।
ਹੋਰ ਫਿਰ
ਨਾ ਹੁਣ ਕੱਚੇ ਲਾਇਆ ਥੋੜੀ
ਸਹੀ ਮੋਂ ਦੱਸ ਦੇ ਯਾਰ, ਸਹੀ ਦੱਸ ਦੇ ਯਾਰ।
ਦਸ ਤੋਂ ਘੱਟ ਨਹੀਂ ਪੰਜੀ।
ਆ ਫੜੀ ਯਾਰ, ਆ ਫੜੀ ਕਰ ਹੁਣ ਸਰੀਰ ਆ ਕੇ ਪਾਉਣੀ ਹੱਥ ਕਰ ਯਾਰ।
ਨਹੀਂ ਨਹੀਂ ਨਹੀਂ, ਦਸ ਤੋਂ ਘੱਟ ਨਹੀਂ।
ਨਾ ਹੁਣ ਥਾਪੀ ਵੱਜੂ, ਨੌ ਹਜ਼ਾਰ ਦੀ ਹੋ ਗਈ ਪਰ ਬਸ ਬਸ।
ਉਹ ਨਹੀਂ ਮਹਾ ਯਾਰ, ਉਹ ਨਹੀਂ ਮਹਾ, ਤੂੰ ਨਹੀਂ ਯਾਰ।
ਮੈਂ ਪਰਾਂ ਰਹਿ ਲੈ, ਪੈਸੇ ਫੜਾ।
ਉਹ ਮਹਾ ਅੱਛੇ ਲੱਗੀ।
ਓ ਬਸ, ਇੱਕ ਮਿੰਟ, ਹਟ ਜਾ ਹਟ ਜਾ ਹਟ ਜਾ ਹਟ ਜਾ, ਇੱਕ ਮਿੰਟ ਹਟ ਜਾ।
ਪੈਸੇ ਲੱਗਿਆ ਗਲਤ ਨਹੀਂ। ਠੀਕ ਆ।
ਲਿਖਾਈ ਦੀ ਕਰ ਦੇਣਾ ਬਸ, ਲਿਖਾਈ ਦੀ ਆ, ਫੜਾ ਪੈਸੇ ਫੜਾ ਫੜਾ ਬਾਈ, ਲਿਖਾਈ ਆ ਬਾਈ ਦੀ ਹੈ।
ਗਲਤ ਨਹੀਂ ਲਾਏ ਪੈਸੇ।
ਇਹ ਕਾ ਗੋਲੀ ਵਾਲਾ ਕੇ ਮੈਂ ਪੰਡਰ ਫੋਨ ਲੱਗਾ ਮੇਰਾ।
ਲਿਖਾਈ ਛੋਟੀ ਹੈ ਜੀ।
ਕੋਈ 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 ਨਹੀਂ, ਕੋਈ ਨਹੀਂ, ਕੋਈ ਨਹੀਂ।
ਸੌ ਦਾ ਕੀ ਫਰਕ ਪਊਗਾ ਯਾਰ?
ਕੋਈ ਨਹੀਂ ਪੁੱਤ, ਕੋਈ ਨਹੀਂ। ਉਹ ਹੈਗਾ ਮੈਂ ਪੰਜ ਸੌ ਲੈ ਲੂੰਗਾ, ਉੱਥੇ ਹੀ ਜਾਬੂ ਤਾਂ।
ਮੁੜ ਕੇ ਜਾਇਆ ਯਾਰ ਭਾਵੇਂ ਮੁੜ ਕੇ ਜੋਈ ਜਾਂਦਾ।
ਬੋਲ ਦੇ।
ਲਓ ਬਾਈ, ਸੌਦਾ ਹੋ ਗਿਆ।
ਉਸਤਾਦ ਆ ਸਰ ਵੱਡਾ ਜੀ।
ਇਹਨੇ ਵੀਡੀਓ ਲਾਇਕ ਕਰਦੇ ਸੀ, ਚੱਲ ਇਹਨਾਂ ਨਾਲ ਕੁਛ ਨਾ।
ਨਹੀਂ ਤੇ ਤੇਰਾ ਫਾਇਦਾ ਹੋਇਆ।
ਚੱਲ ਬਸ ਜਿਹੜਾ ਹਾਂ।
ਉਹ ਕਰ। ਅੱਲਾ ਚਲਾ ਜਾ ਨਾ।
ਲੈ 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 ਲੈ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਕੱਟ ਦੇ। ਤੈਨੂੰ ਕਹਿ ਕੇ ਮੈਂ ਕਹਿ ਤੈਨੂੰ ਕਹਿ ਕੇ ਲੱਗੀ ਯਾਰ, ਮੂੰਹ ਨਹੀਂ ਕਰਦੇ। ਆ ਜਾ, ਚੱਲ ਲਿਖਾਈ ਕਰਾਈਏ। ਹੈਂ, ਤੇਰੇ ਚੱਲੂ ਬਾਈ ਕਿਵੇਂ?
ਸਿੰਘ ਦਾ ਤੁਹਾਡੇ ਕਰਵਾਵਾਂਗੇ।
ਸਿੰਘ ਦਾ ਲੋੜ ਹੋ ਜਾਣਗੇ। ਇੱਥੇ ਆ ਜੀ ਬੰਦਾ, ਤੇਰੇ ਪਿੰਡ ਦਾ ਬੰਦਾ ਹੈਗਾ ਉਹ। ਜੇ ਭੱਜ ਪਏਗੀ ਲੈ ਲੈਣੇ।
ਭਾ ਦਾ ਲੋਡ ਚੱਲੂ ਜੀ।
ਲੈ ਲਈਏ।
ਪੁੱਛ ਤੇ।
ਉਹ ਲੈ ਲਾ, ਪੱਟ ਚੰਗੀ ਐ।
ਮਾੜੀ ਚੰਗੀ ਬੱਕਰੀ ਦੀ ਆ।
ਮੈਂ ਕੋਲੋਂ ਭੱਜਾਂਗਾ ਉਹ।
ਦੋ ਦੰਦ ਯਾਰ ਗਾਹਾਂ ਵਾਲੀ ਠੀਕ ਨਹੀਂ ਸਾਹਮਣੇ ਪਊ।
ਹੋ ਜਾਂਦਾ ਉਧਰ ਯਾਰ।
ਕਿਹੜਾ ਵਧੀਆ ਜਾਨ ਦੇ ਵਿਚਾਰੇ ਬੱਕ ਪੱਟ ਦੇਗੀ।
ਟਾਈਮ ਆਈ ਦੋਸਤਾ।
ਕਿਆ ਦੰਦਾ ਚਾਚਾ?
ਦੋ।
ਦੋ ਦੰਦਾ।
ਦੋ ਦੰਦ ਪੱਠਾ ਬਈ, ਦੇਖਦੇ ਆ।
ਲਾ ਵੀ ਤੁਸੀਂ ਲਾਓ ਕਹਿੰਦਾ।
ਇਹ ਕੀ ਕਹਿੰਦਾ ਰਹਿੰਦਾ ਹੁਣ ਤੂੰ?
ਤੁਸੀਂ ਲਾਓ ਫਿਰ ਪਤਾ ਲੱਗ।
ਸਹੀ ਗੱਡੀ ਤੇਰੇ ਪਠਮਾਨ ਲੱਗੀ ਐ, ਤੇਰੇ ਪਠਮਾਨ ਲੱਗੀ ਐ।
ਬਿਨਾ ਮਨ ਤੋਂ ਕਿਵੇਂ?
ਇਹਨੂੰ ਫੜ ਲਾ ਹੁਣ।
ਆ ਫੜੋ।
ਉਰੇ ਆ, ਮੇਰੇ ਕੰਨੀ ਆਇਆ। ਮੈਂ ਤਾਂ ਦੇ ਯਾਰ।
ਨਹੀਂ ਯਾਰ, ਕਿੰਨੇ ਚੌੜਾ? ਹਾਂ ਨਾ, ਕਿੰਨੇ ਦੀ?
ਹੈਂ? ਚੌੜ ਚੌੜਾ ਇਹ।
ਕਿੰਨੇ ਦੀ?
ਤੂੰ ਕਿੰਨੇ ਕਹਿੰਦਾ ਫਿਰ?
ਉਹ ਕਿੰਨੇ ਦੀ?
ਪੱਚੀ ਪੱਚੀ ਛੱਡ।
ਇੱਕ ਹੀ ਆ। ਪ- ਮੇਰੀ ਗੱਲ ਸੁਣ, ਪੱਠਾ ਪੰਜ ਦਵਾਤੀਆਂ, ਇੱਕ ਰਹੀ ਬਸ।
ਆਹੀ ਰਹਿੰਦੀ ਆ ਬਾਹਰ ਰਾਤ ਦੇ।
ਪੰਜ ਦਵਾ
ਉਸ ਬੱਕੇ ਉਹਦਾ ਹੁੰਦਾ ਵੀ ਮੈਂ ਇਹ ਪੱਟ ਮਾਰ ਲੈ ਲੂ ਯਾਰ।
ਇਹ ਤੂੰ ਦਿਸ ਗਿਆ ਤਾਂ ਭੱਜ ਕੇ ਆਇਆ ਤੇਰੇ ਟੈਂਪੂ। ਹਾਂ।
ਕਦੋਂ ਕਰ ਕਰਦੀ?
ਇਹ ਰਹਿੰਦੀਆਂ ਬਸ ਲਾਟ, ਇਹ ਤੋਂ ਬਾਅਦ ਭੇਜਣੀ।
ਹੈਂ? ਹਲੋ।
ਪਾ ਪਾ ਕੇ।
ਕਦਰ ਕਰ ਮਾੜੀ ਮੋਟੀ।
ਆ ਉਰੇ ਆ, ਉਰੇ ਆ, ਉਰੇ ਆ।
ਦੱਸ। ਵੇਚਣੀ ਨਹੀਂ ਯਾਰ, ਨਹੀਂ ਵੇਚਣੀ ਇਹਨੇ, ਵੇਚਣੀ ਤਾਂ ਇਹ ਦੂਰ ਖੜ ਗਿਆ।
ਉਹ ਬੱਕਰਾ ਆ ਬਾਈ।
ਦੱਸ, ਸਹੀ ਦੱਸ ਯਾਰ।
ਸਹੀ ਦੱਸ ਦੇ, ਹਲ ਬਣ ਨਵੇੜ ਦੇ ਕੰਮ।
ਥੱਲੇ ਆ ਵੀਹ ਤੋਂ ਖਾ ਥੱਲੇ ਆ ਯਾਰ।
ਫੇਰ
ਜੇ ਦੇਣੀ ਹੈ ਨਹੀਂ ਪਤਾ ਸੌਣਾ ਹੀ ਪਿੱਤਲ ਨਹੀਂ ਕਹਿੰਦੇ ਹੈਗੇ ਯਾਰ।
ਬਸ।
ਗੁੱਸਾ ਗੱਲਾਂ ਨਹੀਂ। ਕੀ ਗੱਲ ਆ? ਕੀ ਕਹਿੰਦਾ?
ਗੱਲ ਦਾ ਕੁਛ ਨਹੀਂ।
ਬਬਲੀ ਕੀ ਕਹਿੰਦਾ?
ਦੱਸ।
ਆ ਉਹ ਖੜ ਜਾ, ਮੈਂ ਪੁੱਛਦਾ।
ਇੱਧਰ ਰਹਿੰਦੇ, ਇੱਧਰ ਇੱਧਰ ਕੀ ਹੈ?
ਆਪ ਦੀ ਮਾਰੀ ਕਾਲਟੀ
ਬੰਦਾ ਨੂੰ ਇੱਥੇ ਬਣ ਚੌਦਾਂ ਹਜ਼ਾਰ ਦੀ ਹੋ ਗਈ ਓਏ।
ਨਹੀਂ ਚਾਚਾ ਮਾਰ ਪੈਂਦੀ ਬਾਹਲਾ ਕਰਦਾ ਤੂੰ।
ਹਾਂ ਹਟ ਜਾ ਥੋੜਾ ਉਹ ਕਹੀ ਨਾ ਹਟ ਜਾ ਗਈ।
ਸੋਲਾਂ ਹਜ਼ਾਰ ਦੀ ਲੈ।
ਇੱਕ ਮਿੰਟ ਖੜ ਜਾ ਖੜ ਜਾ ਖੜ ਜਾ ਉਹ ਖੜ ਜਾ ਕੋਈ ਨੀ, ਖੜ ਜਾ ਕੋਈ ਨੀ, ਕੋਈ ਨੀ, ਟੇਕ ਟੇਕ ਮਾੜਾ ਖੜ ਜਾ ਲੈ ਫੜ ਸਾਢੇ ਚੌਦਾਂ ਦੀ ਹੋ ਗਈ ਯਾਰ।
ਲੈ ਕੇ ਜਾਣੀ ਪੂਰੇ ਪੰਦਰਾਂ ਦੀ ਲੈ।
ਹਾਂ ਹਾਂ ਉਹਦੇ ਖੜ ਖੜ ਜਾ ਉਹਦੇ ਖੜ ਨਾ ਹੋ ਗਈ ਪੰਦਰਾਂ ਹਜ਼ਾਰ ਦੀ ਓਏ, ਹੋ ਗਈ ਪੰਦਰਾਂ ਹਜ਼ਾਰ ਦੀ। ਆਹੋ ਫੜਾ ਦੇ। ਆਹਾ
ਚਾਰ ਦੰਦ ਦੀ ਹੈ ਵਧੀਆ।
ਕੱਢ ਦੂੰ ਕੋਚਰੇ, ਕੱਢ ਦੂੰ ਕੋਚਰੇ। ਹਾਂ ਲੈ ਬਾਈ ਪੈਸੇ।
ਲੈ ਮੂੰਹ ਘੁਮਾ ਉਧਰ।
ਕੋਈ ਨੀ ਕੋਈ ਨੀ, ਥਣ ਥੁਣ ਖਿੱਚ ਕੇ ਦੇਖ ਲੈ, ਕੋਈ ਡਿੱਕਾ ਨਹੀਂ।
ਮਹਾ ਤੂੰ ਬਾਹਰ ਕਰ ਯਾਰ।
ਮੈਂ ਨਾ ਚੁੰਗਾ ਕੋਈ ਇਹੀ ਗੱਲ
ਵਾਹ ਵੀ ਵਾਹ, ਤੂੰ ਕੋਈ ਪਾਟਿਆ Nott ਦੇਣਾ ਕੋਈ। ਦੇਖ ਰੇ ਥਣ ਥੁਣ ਦੇਖ।
ਚੈੱਕ ਕਰ ਮਾਰ ਕੇ ਬਾਈ, ਠੱਗੀ ਨਹੀਂ ਮਰਵਾਉਣੀ ਹੈਗੀ ਯਾਰ।
ਦੰਦ ਦੇਖ, ਥਣ ਦੇਖ, ਜਿਹੜਾ ਤੈਨੂੰ ਚੰਗਾ ਲੱਗਦਾ ਦੇਖ ਪਹਿਲਾਂ।
ਹਾਂ ਥਣਾ ਕਿੰਨੇ ਕੋਈ ਨੁਕਸ ਹੋਇਆ ਬੱਕਰੀ ਵੀ ਆਫਰ
ਬੰਦਾ ਇਹ ਵੀ ਆਪਣਾ ਘਰ ਦਾ।
ਲੈ
ਤੈਨੂੰ ਆਫਰ ਆ ਇਹ ਥਣਾ ਕਿੰਨੇ ਹੋ ਜੇ ਕੋਈ ਕਮੀ ਹੋਈ ਖਾਲੀ ਕਰਕੇ ਦੇ ਦੇ ਇਹਨੂੰ।
ਕਮੀ ਲੈ ਆਪ ਹੀ ਕੱਢਦਾ ਖਾਲੀ ਕਰ ਲੈ ਕਰ ਲੈ।
ਖਾਲੀ ਕਰ ਬੱਚਾ ਚੰਗਾਊ ਮੈਂ ਕੋਈ ਗੱਲ
ਬਾਬਾ ਚਾਪੀ ਜੀ ਵਿੱਚ ਵਾੜ।
ਬੱਚਾ ਚੰਗਾ ਬੱਚਾ ਚੰਗਾ ਦੇਣਾ ਕੋਈ ਨਾ।
ਬੱਚਾ ਪੀ ਜੂਗਾ ਜੂ ਇਹ। ਬੱਚਾ ਪੀ ਜੂਗਾ ਚੰਗਾ ਦੂੰ ਕਰ ਦੂੰ
ਚੰਗਾ ਖਾਲੀ ਕਰ ਦੇ ਕਰ ਦਿੰਦਾ ਲੈ ਵੀ ਤੂੰ ਐਂ ਕਰ।
ਬੀਟੂ ਆਪੀ ਜਗਾ ਦੂਰ ਆ ਰੋ ਕੇ ਬੀਟੂ
ਇੱਧਰ ਪੈਸੇ ਪੈਸੇ ਗਿਣ।
ਪੈਸੇ ਗਿਣੇ ਹੋਣੇ ਆਪਾਂ।
ਚੰਗਾ ਦੇ ਪੱਠੇ ਯਾਰ।
ਖਾਲੀ ਕਰ ਦੇ ਜਮਾ ਬਈ।
ਉਹ ਛੇਰੀ ਲਾਲ ਜੀ ਮੈਂ ਲਾਲ ਜੀ ਮੈਂ ਵੀ ਚੰਗਾ ਦੇ ਆ ਲਾਲ ਜੀ ਇਹ ਕਰਦੀ ਦੁੱਧ ਦਾ ਥੋੜਾ ਜਿਹਾ ਚੰਗਾ ਜਮਾ ਖਾਲੀ ਕਰ ਦੇ।
ਕਿ ਫਰਕ ਨਹੀਂ ਆਲੇ ਕਿਸੇ ਨੂੰ ਯਾਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਬਸ।
ਚੱਕ ਲਾ ਆਪਦਾ ਚੱਕ ਲਾ ਤੂੰ ਕੋਈ ਗੱਲ ਤੇਰਾਂ ਚੌਦਾਂ ਮਹੀਨੇ ਦਾ
ਹਾਂ ਹੈਂ ਕੱਢਣੀ ਫੇਰ ਠੀਕ ਆ, ਕਦੋਂ ਤੂੰ ਪੈਸੇ ਦੇਣੇ ਯਾਰ ਫਿਰ ਚੁੱਪ ਕਰ ਜਾ।
ਨਹੀਂ ਠੀਕ ਹੈ।
ਨਹੀਂ ਫਿਰ ਤੂੰ ਭੱਜਦਾ ਕਿਉਂ?
ਦੇ ਦੋ ਹਜ਼ਾਰ ਨਾਲ ਦੇ।
ਨਾ ਨਾ ਤਾਂ ਦੋ ਹਜ਼ਾਰ ਮੇਰੇ।
ਇਹ ਚੱਲ ਮਗਰਿਆ
ਯਾਰ ਵਜਨ ਤੋਲ ਲੋ ਦੁੱਗਣਾ ਵਜਨ ਚੌਗਣਾ ਵਜਨ।
ਉਹ ਨਹੀਂ ਯਾਰ ਕੀ ਯਾਰ ਪਾਣ ਵਾਲੇ ਬੱਚੇ ਨੇ ਯਾਰ।
ਇਹ ਕਿਹੜਾ ਵੇਚਣਾ ਇਹ ਵੇਚਣਾ ਇਹ ਭਾਂਜੋ ਆਹ ਬੋ- ਆਹ ਬੀਚਾ ਲੈ ਪਿਓ ਕਿਵੇਂ ਕਿਵੇਂ ਬਾਰ ਮਾਰਾ। ਨਹੀਂ ਨਹੀਂ ਇਹ ਰੱਖਣ ਵਾਲਾ ਬੱਚਾ ਯਾਰ।
ਉਹ ਇਹ ਕੀ ਇਹ ਕੀ
ਉਹ ਬੱਚੇ ਆ ਉਹ।
ਆਹ ਇਹ ਹਲਕੇ ਨੇ।
ਉਹ ਰੱਖਣ ਵਾਲੇ ਸਿੱਟਣ ਵਾਲੇ ਤੇ ਸਿੱਟਾਂਗੇ।
ਤਾਂ ਮੈਂ ਕਿਹੜਾ ਮਾਈ ਆਖਿਆ ਸਿੱਟਣ ਵਾਲੀ ਆ ਇਹ।
ਨਹੀਂ ਇਹ ਹਲਕੇ ਹੋਏ ਨੇ।
ਮੈਂ ਕਿਤੋਂ ਆਖਿਆ ਨਹੀਂ ਬਈ ਤੂੰ ਹੀ ਕਹੀ ਜਾਂਦਾ ਯਾਰ।
ਗੱਲ ਤੂੰ ਮੰਨ ਵੀ ਕਰ।
ਚਾਚਾ ਭੜਾ
ਉਹ ਕਹਿੰਦਾ ਤੈਨੂੰ ਕਹਿੰਦਾ ਪੈਸੇ
ਉਹ ਠੀਕ ਆ ਠੀਕ ਆ ਮੰਨ ਜਾ।
ਮੰਨ ਜਾ ਮੰਨ ਜਾ ਲੈ ਫੜਾ।
ਯਾਰ ਉਹ ਹੈ ਨਹੀਂ
ਖੜਤਾ ਯਾ ਇਹਨਾਂ ਨੂੰ
ਚੰਗਾ ਕਰਦਾ
ਆਪਾਂ ਤਾਂ ਆਪ ਕਰੀ
ਓਏ ਉਹ ਕੁਆਲਿਟੀ ਆ ਉਹ।
ਇੰਨਾ ਨਾ ਧੱਕਾ ਕਰ।
ਧੱਕਾ ਨਾ ਬਾਹਰ ਕਰ।
ਉਹ ਵੀ ਬੱਕਰਾ ਤੇਰਾ ਲਿੱਸਾ ਹੈ।
ਆ ਹੋਏ ਉਹ ਹੋ ਗਿਆ।
ਆ ਚਲੋ
ਹੋ ਗਿਆ ਆ ਫੜ। ਨਹੀਂ ਲੈਣਾ ਉਹ ਪੂਰੇ ਜਲਾ ਦੇ ਹੁਣ ਬੱਚੇ ਦੱਸ ਦੇ ਪੱਕਾ ਕੋਈ ਪੱਕਾ ਹੈ।
ਉਹ ਨਹੀਂ ਧੱਕਾ ਹੁੰਦਾ।
ਧੱਕਾ ਹੁੰਦਾ ਹੀ ਇਹ ਪੱਕਾ ਹੈ।
ਭਾਈ।
ਧੱਕਾ ਧੱਕਾ ਹੈ।
ਪੰਦਰਾਂ ਹਜ਼ਾਰ ਦਾ ਬੱਕਰਾ ਇਹ।
ਨਹੀਂ ਖੜ ਪੱਕਾ ਹੈ।
ਕਿੱਥੇ ਇਹ ਧੱਕਾ ਪੰਦਰਾਂ ਹਜ਼ਾਰ ਦਾ ਇਹ ਕੰਨ ਦਾ ਵੇਖ।
ਜਾਂ ਦੇਖੀ ਯਾਰ ਜਦੋਂ ਕੋਈ ਹੱਥ ਬਾਈ ਉਹਦਾ ਛੱਲੇ ਰੋਕਾਂ ਨਹੀਂ ਯਾਰ।
ਬਾਈ ਭਰਨ ਵਾਲਾ ਇਹ।
ਹਾਂ
ਇਹੋ ਜਿਹੇ ਘਰੋਂ ਆਇਆ ਇਹ ਬੱਕਰਾ ਕੌਣ ਮਾੜਾ ਕਹਿ ਦੂ ਇਹਨੂੰ?
ਲੈ ਬਈ ਤੇਰਾ ਮਾੜਾ ਨਹੀਂ ਹੈਗਾ।
ਹੈ ਬੱਕਰਾ
ਉਹ ਬੋਕ ਬੋਕ ਪੂਰਾ ਵਧੀਆ।
ਹਾਂ ਪੂਰਾ ਵਧੀਆ ਬਾਈ ਸਿਰੇ ਦਾ ਬੋਕ।
ਛੱਲੇ ਨਾ ਧਰ ਕੇ
ਭੁੱਖਾ ਆਏ ਕਹਿ ਦਿੰਦੇ ਆ ਇਹ ਕਿਉਂ ਵੀ।
ਓਏ ਜਾ ਭਾਈ।
ਜਾ ਯਾਰ ਮੈਂ ਤੇਰਾ ਕਰੋ ਬਈ ਕੰਮ ਹੁਣ। ਤੂੰ ਸੌ ਸੌ ਰੁਪਇਆ ਕੌਣ ਦਊਗਾ ਮੈਨੂੰ? ਇਹਦਾ ਮੈਂ ਤੜਕਾ ਮਾਮਾ ਫੜ
ਗਰਮੀ ਮਰੀ ਜਾਂਦਾ ਇਹ ਉਦੋਂ। ਤੂੰ ਇੱਕ ਬੱਕਰਾ ਰੱਖ ਲੈ।
ਨਾ ਬੱਕਰਾ ਹੀ ਰੱਖਣਾ ਹੈਗਾ।
ਲਓ ਬਈ ਸਾਢੇ ਅੱਠ ਹਜ਼ਾਰ ਦਾ ਸੌਦਾ ਹੋ ਗਿਆ।
ਲੈ ਲਾ।
ਹਲੋ ਜੀ। ਨਹੀਂ ਜਿੰਨਾ ਲੱਗਾ ਉਹਨਾਂ ਤੈਨੂੰ ਦੇਣੇ ਪੈਣਗੇ ਯਾਰ।
ਕਿੱਥੇ ਲੱਗੇ?
ਖੜ ਜਾ ਮੈਂ
ਜੱਗੀ ਨੇ ਕੀ ਲਾਇਆ ਜੱਗਾ ਮੀਆਂ ਝੂਠ ਦੀਆਂ ਮਾਰ ਦੇ ਕਿਸੇ ਤੋਂ ਮਰਜ਼ੀ
ਲੈ ਲੈ ਜਾ ਲੈ ਜਾ ਦੇ ਪੈਸੇ ਨੂੰ ਯਾਰ।
ਪੈਸੇ ਦੇਣੀ ਸੀ।
ਉਹਦਾ ਬੱਕਰੀ ਵੀ ਲੈ ਪੱਠ ਪੈਸੇ ਦਾ ਕੋਈ ਨਾ ਪੈਸੇ ਪੈਸੇ ਦਾ ਗੱਲ ਨਹੀਂ।
ਬਸ ਠੀਕ ਹੈ ਕੱਢ ਲੈ ਤੂੰ ਇੱਕ ਪੈਸਾ ਵੀ ਨਹੀਂ ਕੱਢਦਾ। ਨਹੀਂ ਕੱਢ ਉਹ ਕੱਢ ਨਹੀਂ ਕਹਿੰਦਾ ਮੈਂ ਖਾਦੀ ਹੈ।
ਚਾਚਾ ਕਰੂੰਗਾ
ਤੂੰ ਕਰ ਲਾ ਕਰ ਲਾ ਯਾਰ।
ਤੇਰਾਂ ਹਜ਼ਾਰ ਲੈ ਬਾਈ।
ਨਹੀਂ ਜੀ ਆ ਲਓ। ਨਹੀਂ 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 ਰਹਿਣ
ਕੋਈ ਗੱਲ ਨਹੀਂ ਕੋਈ ਚਲਾ ਕੇ ਮਾਰਿਆ। ਰਾਰਾ ਪਾ ਫਿਰ।
ਨਹੀਂ ਬਾਈ ਰੁਪਿਆ ਸਤਾਰਾਂ ਹਜ਼ਾਰ ਰੁਪਿਆ ਲੱਗਿਆ ਹੋਇਆ ਬੱਕਰੀ ਦਾ, ਅਠਾਰਾਂ ਦੀ ਦੇਊਂਗਾ। ਵੀਹ ਹਜ਼ਾਰ ਰੁਪਿਆ ਬਾਈ ਤੋਂ ਮੰਗਿਆ ਸੀਗਾ ਮੈਂ, ਦੋ ਹਜ਼ਾਰ ਰੁਪਿਆ ਪਹਿਲਾਂ।
ਸਤਾਰਾਂ ਹਜ਼ਾਰ ਕੌਣ ਲਾ ਗਿਆ?
ਕੋਈ ਲਾ ਗਿਆ ਬਸ।
ਜਾਂ ਜਦੋਂ ਤਾਰਾ ਲਾ ਕੇ ਫੜਾਈ ਕੌਣ
ਨਹੀਂ ਬਈ ਦਿੰਦੇ ਅਸੀਂ। ਹਾਂ ਨਹੀਂ ਨਹੀਂ ਹੋਣਾ ਬਾਈ, ਰਹਿਣ ਦੇ ਤੂੰ।
ਚੱਲ ਕੋਈ
ਅਠਾਰਾਂ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਬੱਕਰੀ।
ਕੌਣ ਹੈ?
ਹਾਂ ਜਮਾ।
ਤਾਂ ਫੜ।
ਜੱਗੀ ਫੜਨ ਦਾ ਕੋਈ ਫਾਇਦਾ ਹੀ ਨਹੀਂ।
ਪੰਦਰਾਂ ਹਜ਼ਾਰ ਦੀ ਬੱਕਰੀ ਪਾ ਯਾਰ।
ਮੈਂ ਤੈਨੂੰ ਦੱਸ ਹੀ ਦਿੱਤਾ ਬਾ।
ਸੋਲਾਂ ਦੀ ਬੱਕਰੀ ਦੇ ਯਾਰ।
ਨਹੀਂ ਨਹੀਂ ਸੋਲਾਂ ਦੀ ਵੀ
ਬਸ ਠੀਕ ਆ ਖੜੀ ਰਹਿਣ ਦੇ।
ਕਿਹੜੀ ਬੱਕਰੀ ਆ? ਲਾਲ ਜੀ।
ਹਾਂ ਹੁਣ ਪਤਾ ਹੁਣ ਪਤਾ ਲੱਗਿਆ ਲੈ ਵੀ ਹਾਂ
ਲਓ ਬਈ ਪੂਰਾ ਪੰਦਰਾਂ ਹਜ਼ਾਰ ਰੁਪਏ ਲੱਗ ਗਿਆ ਲਾਲ ਬੱਕਰੀ ਦੇ।
ਦੇ ਦੇ ਬੱਕਰੀ ਸੋਲਾਂ ਹਜ਼ਾਰ ਦੀ।
ਨਹੀਂ ਨਹੀਂ
ਸੋਲਾਂ ਹਜ਼ਾਰ।
ਹੁਣ ਫਿਰ ਖੜ ਜਾ ਇੱਕ ਮਿੰਟ ਖੜ ਜਾ ਮਾੜਾ। ਕੋਈ ਗੱਲ ਨੀ, ਹੁਣ ਤੂੰ ਲੈਣੀ ਕਿੰਨੀ ਤੇਰੀ ਹੋਈ ਹੈ।
ਓ ਯਾਰ ਤੂੰ ਨੇੜੇ ਤੇੜੇ ਤਾਂ ਗੱਲ ਤਾਂ
ਕੋਈ ਨਹੀਂ ਲੱਗੇ ਤਾਂ ਗਿਆ ਲਵੇ ਹੁਣ।
ਮੇਰੀ ਤਾਂ ਗੱਲ ਸੁਣੋ। ਨਹੀਂ ਨਹੀਂ
ਹੁਣ ਤਾਂ ਮੜ ਜੀ ਕੋਈ ਗੱਲ
ਕੋਈ ਨਹੀਂ ਬਣ ਗਈ ਹੁਣ ਤਾਂ ਬਣ ਗਈ।
ਕੋਈ ਗੱਲ ਨੀ।
ਸੌ ਦਾ
ਆਇਆ ਆਇਆ ਬਾਈ, ਥਾਪੀ ਤਾਂ ਵੱਜ ਗਈ। ਆਏ ਬਾਈ, ਆਇਓ ਹੁਣ ਮੇਰੀ ਜ਼ਬਾਨ ਤੇ ਉਹ ਕਰ ਦੋ ਯਾਰ।
ਕਿੱਥੇ ਵੱਜ ਗਈ ਥਾਪੀ? ਵੱਜੀ ਤਾਂ ਹੈ ਨਹੀਂ ਅਜੇ।
ਕਿੱਥੇ ਬਾਹਰ ਆ ਫਿਰ ਹੁਣ? ਕਿੰਨੇ ਦੀ ਹੋ ਗਈ? ਕਿੰਨੇ ਦੀ ਹੋ ਗਈ?
ਥਾਪੀ ਮਾਰ ਦੇ।
ਆਇਆ ਬਾਈ।
ਥਾਪੀ ਸਾਡੇ ਨਾ ਕਿਸੇ ਦੇ ਮਾਰੀ, ਆਪ ਪੜਤੀ ਮਾਰੀ।
ਨਹੀਂ ਮਾਤਾ ਆਉਂਦੇ ਨੇ।
ਜਿਹੜੇ ਕੁੱਟਣਾ ਥਾਪੀ ਨਹੀਂ ਨਾ ਦੂਜੀ ਹੈ।
ਓਏ ਆ ਵੀ ਬਾਈ, ਆ ਬੱਕਰੀ ਚੰਗੀ ਐ।
ਲਾਲ ਬੱਕਰੀ ਹੈ ਜੀ।
ਕਿੰਨੇ ਟਾਈਮ ਦੀ ਗੱਭਣਾ ਬਾਈ ਇਹ?
ਇਹਦਾ ਦਿਨ ਹੀ ਲਊਗੀ ਬਾਈ।
ਠੀਕ ਹੈ।
ਇਹਨੇ ਬਾਈ ਗੱਲ ਕਰਦੇ ਸਮਝ ਹੈ।
ਭੋਲੇ ਮੰਡੀ ਤੋਂ ਰੁਲਦੂ ਖਾਨ ਆਇਆ ਮੈਂ ਨੀਰਾ ਲੈ ਕੇ। ਕਿੰਨਾ ਗੱਡੀ ਇਹਦੀ ਆ ਖੜੀ ਹੈ, ਜੇ ਕਿਸੇ ਮੇਰੇ ਵੀਰ ਨੂੰ ਨੀਰੇ ਦੀ ਲੋੜ ਹੋਵੇ ਤਾਂ ਰੁਲਦੂ ਖਾਨ ਨਾਲ ਸੰਪਰਕ ਕਰ ਸਕਦਾ ਭਾਈ।
ਬੋਲ ਕੇ
ਵਿੱਚੀ ਕੱਢ ਲੂੰ।
ਹਾਂ ਫੇਰ ਲੈ
ਕਈ ਵਾਰ ਮੇਰੇ ਵੀਰਾਂ ਨੂੰ ਨੀਰੇ ਦੀ ਲੋੜ ਹੁੰਦੀ ਹੈ, ਨੀਰਾ ਲੈ ਸਕਦਾ।
ਆਹ ਲੈ ਉਰੇ। ਆਇਆ ਆਪਣਾ
ਉਹ ਫਿਰ ਯਾਰ ਹੁਣ ਮਾਰਾ ਇਹ ਬੰਦਾ।
ਮੇਰੀ
ਚਾਰ ਹਜ਼ਾਰ ਦਾ ਨੂੰ ਪਿੰਡੀ ਹੁੰਦੀ ਦਾ।
ਹੈ ਨਾ?
ਚਾਰ ਹਜ਼ਾਰ ਦਾ ਬਾਬਾ।
ਚਾਰ।
ਯਾਰ ਮੇਰੀ ਗੱਲ ਇਹ ਚਾਰ ਦਿਨ ਚਾਰ ਦਿਨ ਦੇ ਸੀ, ਚਾਰ ਦਾ ਲੈਂਦੇ।
ਚਾਰ ਦਾ ਵੀ ਹੌਲੇ ਛੋਟਾ ਘੱਟ ਆ ਯਾਰ।
ਚਾਰ ਦਾ ਨਹੀਂ ਲੈਣ ਲੈਣ ਦੇ ਬਾਈ, ਲਿਖਾਈ ਕਰ ਦਾਂਗੇ ਉਹ ਵੀ।
ਉਹ ਫੜ ਪੈਸੇ ਯਾਰ, ਜਾਇਜ਼ ਆ।
ਲਿਖਾਈ ਕਰ ਦਾਂਗੇ ਤਾਂ ਫੜਾ ਫੜਾ ਆ ਜਾ। ਉਹ ਲਿਖਾਈ ਦੀ ਕੋਈ ਗੱਲ ਨਹੀਂ, ਉਹ ਲਿਖਾਈ ਤਾਂ ਖੜ ਜਾ।
ਮਖਾ ਨਹੀਂ ਮਖਾ ਭੱਜਦਾ ਕੰਮ ਬਾਈ।
ਉਹ ਲੈਣਾ ਨਹੀਂ ਤਾਂ ਹੁਣ।
ਆਇਨ ਦਵਾ ਬਾਬੇ ਨੂੰ ਯਾਰ।
ਸਾਢੇ
ਨਾ ਨਾ ਨਾ,
ਖੜ ਜਾ।
ਉਹ ਤਿੰਨ ਲਾ ਗਿਆ
ਬਾਈ ਝਾਕਾ ਸਾਡੇ ਬੱਚੇ ਇਹਦੇ ਵਿੱਚ ਤੈਨੂੰ ਕੁਛ ਮਰਜ਼ੀ ਕਰੀ।
ਜਿਹੜੀ ਗੱਲ ਇਹਨੂੰ ਵੀ ਪਤਾ।
ਤੂੰ ਜਾ ਹਾਂ ਖੜਾ ਹੁੰਦਾ ਖਰਾਬ ਕਰ ਇਹ ਵਿੱਚੋਂ ਕੱਢ
ਬਾਈ ਆ ਜਾਲੀ ਤੋਂ ਉੱਧਰ ਹੋਵੋ ਯਾਰ, ਜਾਲੀ ਤੋਂ ਭੰਨੀ ਜਾਂਦਾ ਬਾਈ ਯਾਰ।
ਕੰਨ ਚ ਬੋਲ ਪਾ, ਕੰਨ ਚ।
ਇੱਧਰ ਨੂੰ ਹੋ ਜਾਂਦਾ। ਮੈਂ ਆਪ ਉੱਥੇ ਜਾ।
ਫੇਰ ਨਹੀਂ, ਫੇਰ ਨਹੀਂ ਮੈਂ ਫੇਰ ਨਹੀਂ ਵੇਚਦਾ ਬੱਕਰਾ।
ਤੇਰੀ ਮਰਜ਼ੀ ਯਾਰ।
ਫੇਰ ਨਹੀਂ ਬੱਕਰਾ ਵੇਚਦਾ। ਹਾਂ ਮੈਨੂੰ ਪਤਾ ਆ ਯਾਰ, ਕਮਾਲ ਆ ਯਾਰ, ਜਦੋਂ ਤੈਨੂੰ ਕਹਿੰਦਾ ਦੂਜਾ ਕੰਮ ਆਪਾਂ ਥੋੜੀ ਕਰਾਂਗੇ।
ਬਸ ਕਿੱਥੇ ਮਰਜ਼ੀ ਵੇਚੀ ਯਾਰ, ਗੱਲ ਹੋ ਗਈ ਯਾਰ, ਹੁਣ ਤੁਸੀਂ ਨਾ ਬੋਲਿਓ, ਕੋਈ ਨਹੀਂ ਗੱਲ।
ਰਹਿੰਦੀ ਨਾ ਵੱਡੇ।
ਇਹ ਕਰ ਲੈ ਬਈ।
ਓਕੇ ਓਕੇ ਓਕੇ
ਸਾਈਡ ਜੀ।
ਹਾਂ।
ਘੱਟ ਦੇ ਦੋ ਚਾਰ ਚੋਂ ਮੰਨਾ ਕਰ ਨਰਮਾ ਗਰੀਬ ਬੰਦਾ ਉਹ ਯਾਰ। ਫੱਕਰ ਆ ਯਾਰ ਉਹ।
ਪੱਕੇ ਫਿਰ ਅਸੀਂ ਟਰੱਕ ਹੀ ਜਾਂਦੇ ਨੇ।
ਨਹੀਂ ਨਹੀਂ, ਦੋ ਸੌ ਘੱਟ।
ਸੌਦਾ ਨਹੀਂ ਕਰਦਾ ਮੈਂ, ਪੈਸੇ ਦਿੰਦਾ।
ਨਹੀਂ ਆ ਫੜੀਆਂ, ਪੈਸੇ ਤਾਂ ਘੱਟ ਨੇ ਇਹ।
ਇੱਕ ਦੋ
ਪੈਂਤੀ
ਪੈਂਤੀ ਸੌ ਆ।
ਪੂਰੇ ਕਰ ਯਾਰ।
ਵੇਚਣਾ ਨਾ ਵੇਚਣਾ ਕਿੱਥੇ ਜੀ?
ਉਹ ਹੁਣੇ ਇੱਕ Nott ਕੱਢ ਕੇ ਉਹ ਦੂਜਾ ਮੁੜ ਜੂਗਾ।
ਨਹੀਂ, ਮੈਂ ਕਿਹਾ
ਉਹ ਖੜਤਾ ਯਾਰ, ਇਹ ਹੀ ਕਰ ਦਿੰਦੇ ਯਾਰ। ਕੋਈ ਤੂੰ ਤੂੰ ਕੋ ਮਿਲ ਕੀ ਐ ਕਰ, ਦੋ ਸੌ ਘੱਟ ਕਹਿੰਦੇ ਨੇ, ਉਹ ਫੜਾਈ ਹੋਈ ਵਿੱਚ ਲਿਖਾਈ ਹੋ ਗਈ ਯਾਰ।
ਠੀਕ ਆ। ਲਿਖਾਈ ਕਰਾਉਣਗੇ?
ਆਪਣੀ ਲਿਖਾਈ ਆ ਜਾਂ ਦੋ ਸੌ ਵਿੱਚੋਂ ਨਿਕਲਦਾ ਹੈਗਾ।
ਛੋਟੀ ਲਿਖਾਈ।
ਉਹ ਖੜ ਜਾ, ਹੁਣ ਸਾਰਾ ਲੱਗ ਲੱਗਿਆ ਦਾ ਕੰਮ ਯਾਰ। ਉਹ ਖਾ ਕੇ ਰਹਿ ਯਾਰ। ਲਿਖਾਈ ਲਗਾ ਅੜ ਗਿਆ ਹੁਣ ਕੰਮ ਯਾਰ।
ਕੋਈ ਗੱਲ ਨਹੀਂ।
ਲਿਖਾਈ ਆਪੋ ਆਪਣੀ ਕਰ ਲੈਣਗੇ।
ਉਹ ਫੜਾ ਦਹੀ ਆਪਣਾ।
ਮਹਿੰਗਾ ਪੈ ਜੂ ਯਾਰ।
ਉਹ ਕੋਈ ਨਹੀਂ, ਫੇਰ ਕੀ ਹੁੰਦਾ।
ਉਹ ਖੜ ਜਾ।
ਸੌਦਾ ਬੱਕਰੀ ਦਾ ਜੀ ਛੋਟੇ ਦਾ।
ਲੈ ਵੀ ਇਹਨੇ ਕਹਿੰਦਾ ਤਾਂ ਬਈ
ਸੈਂਤੀ ਸੌ
ਕਿੰਨਾ ਹੋ ਗਿਆ?
ਸੈਂਤੀ ਸੌ।
ਤੇ ਦੋ ਸੌ ਕਿੰਨਾ ਹੋ ਗਿਆ?
ਸੈਂਤੀ ਸੌ ਹੋ ਗਿਆ।
ਉਹ ਬੱਚੇ ਪਿੱਛੇ ਹਟਣਾ ਮੜਾ ਯਾਰ।
ਨਹੀਂ, ਦੋ ਸੌ ਤਿੰਨ ਸੌ ਘਟ ਗਿਆ ਆਪਣੇ ਹੱਥ ਤੋਂ।
ਤਿੰਨ ਸੌ ਤੂੰ ਪਾ ਦੇ।
ਨਹੀਂ ਨਹੀਂ ਨਹੀਂ।
ਕਿੰਨੇ ਆ ਇਹ ਹੁਣ?
ਉਹ ਦੋ ਸੌ ਘੱਟ ਕਹਿੰਦੇ ਨੇ ਚਾਰ ਆਪਾਂ।
ਨਹੀਂ ਨਹੀਂ ਨਹੀਂ।
ਨਹੀਂ, ਹੋਰ ਨਾਲ ਨੀ ਚੱਲਣਾ।
ਉਹ ਚੱਲੂਗਾ।
ਵੇਚਣਾ ਪਤਾ ਵੇਚਾਂ ਕਿੱਥੇ?
ਨਹੀਂ ਵੇਚੂ, ਅੱਗੇ ਨੀ ਵੇਚਣਾ ਅੰਦਰ।
ਉਹ ਵੇਚਣਾ ਵਿਕਣਾ ਨਹੀਂ।
ਉਹ ਫੜਾ ਦੇ ਦੋ ਦੋ ਨਾ ਹੱਥ ਖਰਾਬ ਕਰ ਬਸ ਮੈਂ
ਰਹਿਣ ਦੇ। ਉਹ ਮਗਾ ਨਹੀਂ।
ਨਹੀਂ, ਵੇਚਣੀ ਨਹੀਂ, ਦੇਣਾ ਨਹੀਂ ਸੀ।
ਚੁੱਪ ਕਰ ਜਾ।
ਉਹ ਫੜ ਕੇ ਉਹਨਾਂ ਨੂੰ ਕਰਦੇ ਮੜਾ ਯਾਰ।
ਤੇ ਕਿੰਨਾ ਹੋ ਗਿਆ?
ਇੱਥੇ ਖੜ ਪੁੱਤ ਇੱਥੇ।
ਇਹ ਯਾਰ ਹੁਣ ਤਾਂ ਸੌ ਦੋ ਸੌ ਘਟਦਾ ਯਾਰ, ਹੁਣ ਕੀ ਰਹਿ ਗਿਆ?
ਪਰਚੀ ਦੇ ਮਰ ਜਾਂਦੇ ਯਾਰ। ਉਹ ਬੰਦੇ ਨੇ ਚਾਹ ਪੀ ਜਾਂਦੇ ਨੇ, ਉਹਨਾਂ ਕੋਲ ਕੀ ਜੱਫਾ ਵਿਚਾਰਾ ਕਰੀ ਨਾ ਨਾ ਦੋ ਉਹ ਤਾਂ ਖਰਾਬ ਨਾ ਕਰ ਯਾਰ।
ਇਹ ਫੇਰ
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਉਹ ਸੌ ਰੁਪਏ ਪਿੱਛੇ ਕਿਉਂ ਛੱਡਦੇ ਯਾਰ?
ਪਿੱਛੇ ਉਹ ਕਰੀ ਜਾਂਦਾ ਭਰਾ ਯਾਰ।
ਓ ਯਾਰ, ਕਾਹਦੇ ਪਿੱਛੇ ਯਾਰ?
ਓਏ ਹੋਰ
ਚਾਰ ਨੂੰ ਕਹਿੰਦੇ ਨੇ, ਮੈਂ ਲਿਖਾਈ ਕਰਾ, ਦੋ ਸੌ ਘੱਟ ਚਾਰ ਹੀ ਲਵੋ, ਲੈ ਫੜੋ।
ਚਾਰ ਦੇ ਜਾਂ ਲਿਖਾਈ ਕਰਾਵਾਂਗੇ ਚਾਰ।
ਚੱਲ ਚੱਲ ਫੇਰ ਕਰ ਦੇਣਗੇ।
ਉਹ ਫਿਰ ਵੇਚਾਂਗੇ ਵੀ ਕਿੱਥੇ?
ਲਿਖਾਈ ਤੂੰ ਕਰਾਉਣੀ ਹੋ ਦੋਨਾਂ ਪਾਸੋਂ।
ਉਹੀ ਤਾਂ ਗੱਲ ਆ ਯਾਰ।
ਚਲੋ ਕੋਈ ਨਹੀਂ, ਤੂੰ ਓਏ।
ਉਹ ਤੂੰ ਸੌ ਘੱਟ, ਸੌ ਨਾਲ ਕੀ ਫਰਕ ਪੈ ਜੂ?
ਉਹ ਚੱਲ ਦੇ ਦੇ, ਉਹ ਕੋਈ ਨਾ ਯਾਰ।
ਯਾਰ।
ਉਹ ਫੜਾ ਦੇ, ਸੌ ਨਾਲ ਕੀ ਫਰਕ ਪੈ ਜੂ?
ਉਹ ਦੇ ਦੇ, ਕੋਈ ਨਹੀਂ ਯਾਰ।
ਸਾਡਾ ਬੱਚੀ ਐ।
ਇਹਨਾਂ ਨੂੰ ਸੌ ਘੱਟ ਦੇ ਦੀ ਯਾਰ ਜੇ ਸੌਦਾ ਬਣਦਾ।
ਉਹ ਨਹੀਂ ਯਾਰ, ਦੋ ਸੌ ਘੱਟ ਦਾ ਸਿੱਧਾ ਕਹਿੰਦੇ ਨੇ, ਮੈਂ ਕਿਹਾ ਪਰਚੀ ਕਰਾ ਦੋ।
ਫੇਰ ਕੀ ਫਾਇਦਾ ਉਹਦਾ ਗੱਲ?
ਯਾਰ ਬੱਚੇ।
ਐਂ ਕਰੀ, ਇਹਨਾਂ ਨੂੰ ਸੌ ਘੱਟ ਦੇ ਵਿੱਚ ਪੰਜ ਸੌ ਕਰਿਆ।
ਸੈਂਤੀ ਸੌ ਦੇ ਦਿੰਦਾ, ਪਰਚੀ ਆਪਦੀ ਆਪਦੀ ਹੋਊ।
ਵਧੀਆ ਗਈ ਪੱਠ ਓਏ।
ਉਹ ਬੜਾ ਲੈ ਜਾ, ਸੌ ਰੁਪਏ ਪਿੱਛੇ ਕਿਉਂ ਛੱਡਦਾ?
ਨਹੀਂ, ਸੱਤ ਸੌ ਦੇ ਦੇਣਗੇ, ਪਰਚੀ ਆਪਦੀ ਆਪਦੀ।
ਯਾਰ ਦੋ ਸੌ ਘੱਟ ਚਾਰ ਹਜ਼ਾਰ ਕਹਿੰਦਾ ਗਾ।
ਅਠੱਤੀ ਸੌ ਦੇ।
ਹਾਂ, ਬਰਾਬਰ ਯਾਰ।
ਅਠੱਤੀ ਸੌ ਲੈਣਾ, ਪਰਚੀ ਕਰਾ ਦੇਣਾ। ਨਹੀਂ, ਸੈਂਤੀ ਸੌ ਲੈਣਾ, ਪਰਚੀ ਆਪਦਾ ਉਹਦੀ।
ਨਹੀਂ ਯਾਰ।
ਤਾਂ ਵੀ ਚੱਕਰ ਕੋਈ ਨਹੀਂ।
ਰੌਲਾ ਤਾਂ ਉੱਥੇ ਹੋਊਗਾ। ਆ ਕਿੱਦਾਂ ਲਿਖਾਈ ਦਵਾਨਾ?
ਬਾਈ ਆਪਾਂ ਯਾਰ ਲਿਖਾਈ ਆਪਾਂ ਵੀ ਦੇਣੀ, ਕਹਾਂ ਵੀ ਅਸੀਂ ਤਾਂ ਦੇਣੀ ਆ।
ਉਹ ਵਿਚਾਰਾ ਗਰੀਬ
ਆ ਜਾ ਜਾਂ ਸੌ ਦੋ ਸੌ ਦੇ ਦੇ, ਲੈ ਕੇ ਲੈ ਗਿਆ ਨਹੀਂ।
ਬੱਕਰਾ ਦੇ ਦੂ।
ਇਹ ਜਿਹੀ ਗੇਮ ਇਹ ਵਾਲੀ ਹੈਗੀ ਚ।
ਦੇ ਦੂ ਬੱਕਰਾ।
ਉਹ ਜੱਗੀ ਕਿਵੇਂ ਕਰਨਾ?
ਬੱਤੀ ਸੌ ਰੁਪਏ ਦੇ ਦੇ, ਲਿਖਾਈ ਲਿਖਾਈ ਇਹਨਾਂ ਨੂੰ ਕਰਾਉਣੀ ਪਊ।
ਲਿਖਾਈ ਕਿਹਨੇ ਕਹੋ?
ਤੁਸੀਂ ਦਲਾਲੀ ਦਲਾਲੀ ਵਿੱਚ ਹੀ ਆ ਜੂ।
ਨਾ, ਇੱਕ ਮਿੰਟ ਬਾਅਦ ਇਹ ਲਾਭ ਕੱਟੀ ਪਰਚੀ ਸਾਂਝੀ ਹੋਊ।
ਤੋਂ ਲਿਓ। ਕਾਦੀ? ਹਾਂ, ਪਰਚੀ ਆਪਦੀ ਆਪਦੀ।
ਸਾਂਝੀ ਸਾਂਝੀ।
ਹਾਂ, ਦਲਾਲੀ ਦਲਾਲੀ ਵਿੱਚ ਹੀ ਆ ਗਈ।
ਉਹ ਸਮਝਿਆ, ਮੁੱਕ ਗਈ ਤੇਰੀ ਗੱਲ।
ਹਾਂ, ਤਿੰਨ ਲਓ ਮਿੱਤਰੋ, ਪੈਂਤੀ ਸੌ।
ਬਹੁਤ ਜ਼ੋਰ ਲੱਗਿਆ ਸਦੀਕ ਨੇ।
ਆਹਲਾ ਮੈਂ ਹੈਗੀ ਇਹ ਨਾ ਨਾ ਕਹੀ ਮੈਂ ਮੈਂ ਯਾਰ
ਆਹ ਬੱਚੇ ਤੇ ਬਹੁਤ।
ਬੇੜਾ ਕਰਕੇ ਆ ਗੱਲ।
ਮੈਂ ਦਾ ਨਾ
ਹੁਣ ਮਾਰਨਾ ਥੋੜੀ ਆ ਭੈਣ।
ਹੋ ਫੜਾ।
ਹਾਂ, ਹੋ ਗਏ ਪੂਰੇ।
ਨੱਕ ਨੁੱਕ ਕੰਨ ਕੰਨ ਵਧੀਆ ਨੇ। ਹੂੰ ਹੂੰ, ਬਣ ਜੂ ਮੂਰੇ ਕਿਵੇਂ ਲੈਣੀ?
ਆ ਜਾਂਦਾ ਹੋਰ।
ਆਇਆ ਉਹ ਪੱਠਾ ਦੇਖੋ, ਉਹ ਡੱਬੀਆਂ ਹੀ ਆ। ਪਟ ਕੇ ਹੀ ਦੁਕਾਨ ਕੱਢ ਕੇ।
ਆਏ ਰਾਤ ਨੇ ਜਣਾ।
ਛੋਟੀ ਕਬੱਡੀ।
ਉਹ ਆਇਆ ਸੀ ਲੰਘਿਆ ਸੀ ਮੋਟਰ।
ਨਹੀਂ, ਇਹ ਨਹੀਂ।
ਹੂੰ
ਛੋਟਾ ਵਾਲਾ ਕਰਨਾ।
ਕੱਦ ਵੀ ਥੋੜਾ ਬਹੁਤ ਭਾਲਦਾ।
ਖਾਤਾ ਚਾਚੇ ਦਾ ਵੀ ਛੋਟਾ।
ਲੈ ਓਏ, ਬੰਨ ਓਏ ਬੱਕਰੀ ਕਰ ਲੈ, ਬੋਣੀ ਮੈਂ ਕਰਨੀ ਹੈ।
ਦੇਖੋ ਜੀ, ਬੱਕਰਾ ਟੱਪਿਆ ਵਾ, ਦੋ ਖਾਲੀ ਕਹਿ ਕੇ।
ਚਲ ਐਂ ਵੀ।
ਨਵੀਆਂ ਮੇਵੀਆਂ ਤਾਂ ਇਹ।
ਵਿੱਚ ਮਾਰ ਕੇ ਦਿਖਾ ਓਏ।
ਚਾਰ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ।
ਚਾਰ ਦੰਦ ਹੋ ਗਈ। ਜੇ ਸਿੱਧਾ ਜਾ ਹੈ ਯਾਰ।
ਮੈਂ ਅਠਾਰਾਂ ਆਖਿਆ ਸੀ, ਤੁਹਾਨੂੰ ਸਤਾਰਾਂ ਕਹਿਤਾ। ਉਹ ਨਹੀਂ ਵੇਚਣ ਵਾਲੀ ਕਹਾਣੀ ਦੱਸ।
ਜਾ ਜੇ ਉਹ ਫੜਾ ਮੈਨੂੰ ਸਹੀ ਫੜਾ ਨਾ ਲਈਏ ਬਟਨ ਭੰਨੀ ਇਹਨੂੰ ਕਰੋੜ ਹੋ ਦੇ।
ਕੱਟ ਲੱਗਿਆ।
ਕੋਈ ਨਹੀਂ, ਤਾਂ ਕੱਟ ਦਾਂਗੇ।
ਹਾਂ।
ਮੈਂ ਨਹੀਂ ਕੱਟਦਾ।
ਸਾਰਾ ਪਤਾ ਇਹਨੂੰ।